ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਸ੍ਰੀ ਗੁਰੂ ਰਵਿਦਾਸ ਭਵਨ ਮੁਹੱਲਾ ਮਲਾਹਾਂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਮੌਕੇ ਤੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੇ ਪਾਠ ਦੇ ਭੋਗ ਪਾਏ ਗਏ। ਉਸ ਉਪਰੰਤ ਰਾਗੀ ਕੀਰਤਨੀ ਦੀਵਾਨ ਵੀ ਸਜਾਏ ਗਏ। ਇਸ ਮੌਕੇ ਤੇ ਦੂਰ ਦੁਰਾਡੇ ਤੋਂ ਆਈ ਸੰਗਤ ਅਤੇ ਨਗਰ ਕੌਂਸਲ ਫਿਲੌਰ ਦੇ ਸਾਰੇ ਹੀ ਮੈਂਬਰ, ਮੀਡੀਆ ਦੇ ਸਾਰੇ ਮੈਂਬਰ ਮੌਜੂਦ ਸਨ। ਤੁਸੀਂ ਵੇਖੋ Trending Phillaur News channel Facebook page ਅਤੇ A K T V YouTube Spotlight channel ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ।
ਦੀ ਕਲਾ। ਫਤਿਹ ਐ ਮੈਦਾਨ ਜਿਹੜਾ ਮਰਜ਼ੀ ਹੋਵੇ, ਮਰਜ਼ੀ ਹੋਵੇ। ਫਤਿਹ ਐ ਮੈਦਾਨ ਜਿਹੜਾ ਮਰਜ਼ੀ ਹੋਵੇ, ਗੁਰੂ ਪਰਵਾਨ ਜਿਹਦੀ ਅਰਜ਼ੀ ਹੋਵੇ। ਫਤਿਹ ਐ ਮੈਦਾਨ ਜਿਹੜਾ ਮਰਜ਼ੀ ਹੋਵੇ, ਗੁਰੂ ਪਰਵਾਨ ਜਿਹਦੀ ਅਰਜ਼ੀ ਹੋਵੇ। ਬਣ ਕੇ ਬਾਣੀ ਹੈ ਚੱਪੂ ਅਵਤਾਰ ਦੀ, ਬਣ ਕੇ ਬਾਣੀ ਹੈ ਚੱਪੂ ਅਵਤਾਰ ਦੀ। ਅਮਲਾਂ ਦੇ ਖਰੇ ਨਹੀਂ ਉਹ ਭਾਲਦੇ ਮਲਾਹ, ਭਾਲਦੇ ਮਲਾਹ। ਚੜ੍ਹਦੀ ਕਲਾ ਜੀ ਉਹਦੀ।
ਗੁਰਦੇਵ, ਧੰਨ ਗੁਰਦੇਵ, ਜਗਤ ਪਿਤਾਮਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਔਰ ਮੁਹੱਲਾ ਮਲਾਹਾਂ ਦੀ ਜਿਹੜੀ ਸ੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਹੈ, ਉਹਦੇ ਵੱਲੋਂ ਅੱਜ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ ਮਨਾਇਆ ਗਿਆ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ, ਪਵਿੱਤਰ ਬਾਣੀ ਦੇ ਪਾਠਾਂ ਦੇ ਜਿਹੜੇ ਭੋਗ ਪਾਏ ਗਏ ਆ। ਔਰ ਜਿੰਨੀਆਂ ਵੀ ਪ੍ਰਮੁੱਖ ਸ਼ਖਸੀਅਤਾਂ ਸਾਡੇ ਦਰਮਿਆਨ ਆਈਆਂ, ਜਿਨ੍ਹਾਂ ਵਿੱਚ ਸਾਡੇ ਐਮਸੀ ਸਾਹਿਬ, ਸਾਡੇ ਰਕੇਸ਼ ਕਾਲੀਆ ਜੀ ਔਰ ਸਾਡੇ ਸਮਾਜ ਸੇਵਕ ਬਾਬਾ ਜੀ ਔਰ ਗੋਲਡੀ ਨਾਹਰ ਜੀ, ਜੋ ਕਿ ਬੜੇ ਸੀਨੀਅਰ ਆਗੂ ਆ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਔਰ ਲਖਵਿੰਦਰ ਲੱਖੂ ਜੀ ਸਾਡੇ ਐਮਸੀ ਸਾਹਿਬ, ਉਹ ਵੀ ਪਹੁੰਚੇ ਆ ਜੀ। ਔਰ ਸ੍ਰੀ ਗੁਰੂ ਰਵਿਦਾਸ ਮੰਦਰ ਭਵਨ ਪ੍ਰਬੰਧਕ ਕਮੇਟੀ ਸ਼ਹਿਰ ਫਿਲੌਰ ਦੇ ਹੈੱਡ ਗ੍ਰੰਥੀ ਸਾਹਿਬਾਨ ਔਰ ਜਿੰਨੇ ਮੈਂਬਰ ਸਾਹਿਬਾਨ ਪਹੁੰਚੇ ਆ ਜੀ, ਉਹਨਾਂ ਦਾ ਵੀ ਅਸੀਂ ਸਾਰੇ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਮੁਹੱਲਾ ਕਾਦੀਆਂ ਦੇ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਬੈਠੇ ਆਏ ਆ ਜੀ, ਸੋ ਉਹਨਾਂ ਦੇ ਵੀ ਅਸੀਂ ਬੜੇ ਧੰਨਵਾਦੀ ਹਾਂ। ਔਰ ਇਦਾਂ ਦੇ ਜਿਹੜੇ ਉਪਰਾਲੇ ਆ, ਇਹ ਕਰਨੇ ਚਾਹੀਦੇ, ਕਿਉਂਕਿ ਜਿਹੜਾ ਸਮਾਜ ਹੈ, ਸਮਾਜ ਨੂੰ ਆਪਣੇ ਨੂੰ ਜਿਹੜਾ ਇਕੱਠਾ ਕਰਨਾ, ਉਹ ਅੱਜ ਦੇ ਸਮੇਂ ਦੀ ਲੋੜ ਹੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਪਾਠੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੀ ਜਿਹੜੀ ਚਾਲੀ ਸ਼ਬਦ ਆ, ਪਰ ਇੱਕ ਸ਼ਲੋਕ ਆ ਮਹਾਰਾਜ ਦਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਿੱਚ ਦਰਜ ਹੈ। ਔਰ ਮਹਾਰਾਜ ਦਾ ਇਹੀ ਸੰਦੇਸ਼ ਰਿਹਾ, ਸ੍ਰੀ ਗੁਰੂ ਰਵਿਦਾਸ ਜੀ ਜੀ ਨੇ ਸਾਰੀ ਜ਼ਿੰਦਗੀ ਜਿਹੜਾ ਆਪਣੇ ਰਹਿਬਰ ਆ, ਆਪਣੇ ਰਹਿਬਰ ਇਨਕਲਾਬੀ ਰਹਿਬਰ ਹੋਏ ਆ, ਔਰ ਉਹਨਾਂ ਨੇ ਹਮੇਸ਼ਾ ਨਵੀਂ ਜਿਹੜੀ ਸੋਚ ਆ, ਉਹ ਆਪਣੇ ਸਮਾਜ ਨੂੰ ਦਿੱਤੀ ਔਰ ਸਾਰੇ ਸਮਾਜਾਂ ਦੀ ਇੱਜ਼ਤ ਕਰਨ ਦਾ ਜਿਹੜਾ ਆਪਾਂ ਨੂੰ ਪ੍ਰੇਰਨਾ ਦਿੱਤੀ ਹੈ ਵੀ ਸਾਰੇ ਸਮਾਜ ਦੇ ਨਾਲ ਮਿਲ ਕੇ ਆਪਾਂ ਇਸ ਧਰਤੀ ਦੇ ਉੱਤੇ ਜੋ ਪਰਮਾਤਮਾ ਦਾ ਸਾਰਾ ਰੂਪ ਆ, ਉਹਨਾਂ ਨੂੰ ਇੱਕ ਨਜ਼ਰ ਦੇ ਨਾਲ ਦੇਖਣਾ।